ਵਿਖੇ SP Diagnostic centre ਦਾ ਉਦਘਾਟਨ ਵਿਭਾਗ ਸਭਾ ਹਲਕਾ ਫਿਲੌਰ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਅਤੇ ਸਿੱਖਿਆ ਵਿਭਾਗ ਦੇ ਵਾਈਸ ਚੇਅਰਮੈਨ ਪ੍ਰਿੰਸੀਪਲ ਪ੍ਰੇਮ ਕੁਮਾਰ ਅਤੇ ਹਲਕਾ ਫਗਵਾੜਾ ਤੋਂ ਆਪ ਦੇ ਇੰਚਾਰਜ ਜੋਗਿੰਦਰ ਸਿੰਘ ਮਾਨ ਨੇ ਆਪਣੇ ਮੁਬਾਰਕ ਹੱਥਾਂ ਨਾਲ ਫੀਤਾ ਕੱਟ ਕੇ ਕੀਤਾ। ਪ੍ਰਿੰਸੀਪਲ ਹੋਣਾਂ ਬਿਸਿਨ ਰਾਏ ਪਰਿਵਾਰ ਨੂੰ ਮੁਬਾਰਕਾਂ ਦਿੰਦੇ ਹੋਏ ਕਿਹਾ ਕਿ ਇਹ ਫਿਲੌਰ ਦਾ ਪਹਿਲਾ ਡਾਇਗਨੋਸਟਿਕ ਸੈਂਟਰ ਹੈ। ਇਸ ਤੋਂ ਪਹਿਲਾਂ ਲੋਕਾਂ ਨੂੰ ਲੁਧਿਆਣਾ ਅਤੇ ਫਗਵਾੜਾ ਵਰਗੇ ਸ਼ਹਿਰਾਂ ਵਿੱਚ ਜਾ ਕੇ ਸੀਟੀ ਸਕੈਨ ਕਰਵਾਉਣੀ ਪੈਂਦੀ ਸੀ। ਫਿਲੌਰ ਵਾਸੀਆਂ ਲਈ ਸੈਂਟਰ ਅੱਜ ਤੋਂ ਸ਼ੁਰੂ ਹੈ। ਸ਼੍ਰੀ ਮਾਨ ਨੇ ਕਿਹਾ ਕਿ ਬਿਸਿਨ ਰਾਏ ਪਰਿਵਾਰ ਨਾਲ ਉਹਨਾਂ ਦੇ ਪੁਰਾਣੇ ਪਰਿਵਾਰਕ ਸਬੰਧ ਹਨ, ਕਿਉਂਕਿ 1980 ਦੇ ਦਹਾਕੇ ਵਿੱਚ ਉਹ ਹਲਕਾ ਫਿਲੌਰ ਤੋਂ ਸੇਵਾਵਾਂ ਦੇ ਚੁੱਕੇ ਹਨ। ਇਸ ਮੌਕੇ ਪ੍ਰਮੋਦ ਕੁਮਾਰ ਬਿਸਿਨ ਰਾਏ, ਅਸ਼ੋਕ ਬਿਸਿਨ ਰਾਏ, ਅਨਿਲ ਬਿਸਿਨ ਰਾਏ, ਪ੍ਰਦੀਪ ਬਿਸਿਨ ਰਾਏ, ਡਾਕਟਰ ਰਕੇਸ਼ ਸ਼ਰਮਾ, ਸੰਜੇ ਗੁਹਾਰੀ ਬਾਂਸੀ, ਡਾਕਟਰ ਸਤੀਸ਼ ਅਰੋੜਾ, ਡਾਕਟਰ ਅਸ਼ੋਕ ਸ਼ਰਮਾ, ਡਾਕਟਰ ਸੁਖਦੇਵ ਮਹਿੰਗੀ, ਬਲਾਕ ਰਾਮ ਸਭਾ ਕੌਸ਼ਲ ਵਿਭਾਗ ਸ਼ਰਮਾ ਕੌਸ਼ਲ, ਰਵੀਕਾਂਤ ਗੁਪਤਾ, ਨਰੇਸ਼ ਭੰਡਾਰੀ, ਰਕੇਸ਼ ਸਹੋਤਾ, ਐਡਵੋਕੇਟ ਹਰੇਸ਼ ਕੁਮਾਰ ਮਹਿੰਗਾ ਜੈਨ ਤੋਂ ਇਲਾਵਾ ਪ੍ਰਬੰਧਕ ਵਿੱਚ ਅਨਿਲ ਸੈਣੀ, ਅਸ਼ੋਕ ਕੁਮਾਰ, ਦਵਿੰਦਰ ਕੁਮਾਰ, ਬਵਿੰਦਰ ਕੁਮਾਰ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਮੇਰਾ ਨਾਮ ਅਨਿਲ ਸੈਣੀ ਹੈ, ਮੈਂ ਇਸ ਸੈਂਟਰ ਦਾ ਓਨਰ ਹਾਂ। SP Diagnostic centre ਅਸੀਂ ਫਿਲੌਰ ਦੇ ਵਿੱਚ ਸਟਾਰਟ ਕੀਤਾ ਹੈਗਾ ਤੇ ਅੱਜ ਇਸ ਸੈਂਟਰ ਦੀ ਓਪਨਿੰਗ ਸੈਰੇਮਨੀ ਜਿਹੜੀ ਹੈਗੀ ਹੈ, ਉਹ ਪ੍ਰਿੰਸੀਪਲ ਪ੍ਰੇਮ ਕੁਮਾਰ, ਜਿਹੜੇ ਇੰਚਾਰਜ ਨੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ, ਉਹਨਾਂ ਦੇ ਥਰੂ ਕਰਵਾਈ ਗਈ ਹੈ। ਉਹ ਵਾਈਸ ਇੰਚਾਰਜ ਐਜੂਕੇਸ਼ਨ ਵੀ ਰਹੇ ਹੈ ਤੇ ਉਹਨਾਂ ਨੇ ਇਸ ਸੈਂਟਰ ਦਾ ਉਦਘਾਟਨ ਕੀਤਾ ਹੈ। ਅਸੀਂ ਇੱਥੇ ਫਿਲੌਰ ਦੇ ਵਿੱਚ ਸੀਟੀ ਸਕੈਨ ਤੇ ultrasound, X-ray, dental OPG, laboratory, ECG, EEG, NAV ਔਰ ਇਹ ਸਾਰੀਆਂ ਮਸ਼ੀਨਾਂ ਲਗਾਈਆਂ ਹੈਗੀਆਂ ਸਾਰੇ ਡਾਇਗਨੋਸਟਿਕ ਪ੍ਰੋਵਾਈਡਸ ਕਰਾਉਣ ਵਾਸਤੇ, ਐਂਡ ਵਿਦਇਨ 6 ਮੰਥ, 4 ਮੰਥ ਅਸੀਂ MRI ਵੀ ਲਗਾ ਰਹੇ ਹਾਂ। ਇਹ ਸਾਰੀਆਂ ਸਾਡੀ ਡਾਇਗਨੋਸਟਿਕ ਰੇਂਜ ਕੰਪਲੀਟ ਪੂਰੀ ਹੋ ਜਾਏਗੀ, ਜੋ ਕਿ ਫਿਲੌਰ ਦੇ ਵਿੱਚ ਬਿਲਕੁਲ ਵੀ ਸੀਗੀ ਹੀ ਨਹੀਂ। ਕਾਫੀ ਸਾਲਾਂ ਤੋਂ ਇਹ ਰਿਕੁਆਇਰਮੈਂਟ ਰਹਿੰਦੀ ਸੀਗੀ। ਜਿੰਨੇ ਵੀ ਫਿਲੌਰ ਦੇ ਵਿੱਚ ਹਸਪੀਟਲਸ ਹੈਗੇ ਨੇ, ਉਹਨਾਂ ਦੇ ਕੋਲ ਪੇਸ਼ੈਂਟਸ ਜਿਹੜੇ ਟ੍ਰੀਟਮੈਂਟ ਕਰਵਾਉਂਦੇ ਨੇ, ਉਹ ਟ੍ਰੀਟਮੈਂਟ ਕਰਵਾਉਣ ਵਾਸਤੇ ਉਹਨਾਂ ਨੂੰ ਜਿਹੜੇ ਡਾਇਗਨੋਸਿਸ ਚਾਹੀਦੇ ਨੇ, ਉਹ ਜਾਂ ਤਾਂ ਉਹਨਾਂ ਨੂੰ ਲੁਧਿਆਣਾ ਜਾਣਾ ਪੈਂਦਾ ਸੀ ਜਾਂ ਜਲੰਧਰ ਜਾਣਾ ਪੈਂਦਾ ਸੀ। ਉਹਨਾਂ ਦੇ ਡਾਇਗਨੋਸਿਸ ਜਦ ਤੱਕ ਨਹੀਂ ਕੰਪਲੀਟ ਹੁੰਦੇ, ਉਹਨਾਂ ਦਾ ਟ੍ਰੀਟਮੈਂਟ ਅੱਗੇ ਨਹੀਂ ਚੱਲਦਾ ਸੀ। ਹੁਣ ਇਹ ਸਾਡੇ ਸੈਂਟਰ ਖੋਲ੍ਹਣ ਦੇ ਨਾਲ ਜਿਹੜੇ ਫਿਲੌਰ 'ਚ ਜਿੰਨੇ ਹਸਪੀਟਲ ਹੈਗੇ, ਇੱਕ ਤਰ੍ਹਾਂ ਉਹਨਾਂ ਨੂੰ ਵੀ ਬਹੁਤ ਬੜਾ ਬੈਨੀਫਿਟ ਮਿਲੇਗਾ, ਪਲੱਸ ਇੱਥੇ ਦੇ ਲੋਕਾਂ ਨੂੰ ਬਹੁਤ ਬੜਾ ਬੈਨੀਫਿਟ ਮਿਲੇਗਾ, ਕਿਉਂਕਿ ਉਹਨਾਂ ਨੂੰ ਵੀ ਇਲਾਜ ਜਿਹੜਾ ਹੈਗਾ ਪ੍ਰੋਪਰ ਡਾਇਗਨੋਸ ਬਣ ਕੇ ਇਲਾਜ ਪ੍ਰੋਪਰ ਔਰ ਸਹੀ ਢੰਗ ਨਾਲ ਔਰ ਤੇਜ਼ੀ ਨਾਲ ਮਿਲੇਗਾ। ਸਾਡੀ ਇਹ ਕੋਸ਼ਿਸ਼ ਹੈ ਕਿ ਅਸੀਂ ਬਹੁਤ ਮਿਨੀਮਮ ਚਾਰਜੇਸ ਦੇ ਵਿੱਚ ਜਿਹੜਾ ਹੈਗਾ ਅਸੀਂ ਬੈਸਟ ਫੈਸਿਲਿਟੀ ਦਈਏ ਐਂਡ ਲੋਕਾਂ ਦੀ ਸੇਵਾ ਵੀ ਕਰੀਏ ਤੇ ਚਲੋ ਦੋਨੇ ਕੰਮ ਹੁੰਦੇ ਆ।
ਕੀ ਟਾਈਮ ਟੇਬਲ ਹੈ?
ਟਾਈਮ ਟੇਬਲ ਸਰ ਇਸ ਤਰ੍ਹਾਂ ਹੈਗਾ ਕਿ ਸੈਂਟਰ ਜਿਹੜਾ 24 ਆਵਰ ਓਪਨ ਹੈ। ਜਿਹੜੇ ਟਰਾਮਾ ਪੇਸ਼ੈਂਟਸ ਵਾਸਤੇ, ਲਾਈਕ ਸੀਟੀ ਸਕੈਨ, ਐਕਸਰੇ ਵਗੈਰਾ, ਇਹਨਾਂ ਵਾਸਤੇ ਤਾਂ 24 ਘੰਟੇ ਓਪਨ ਹੈ ਤੇ ਬਾਕੀ ਜਿਹੜਾ ਅਲਟਰਾਸਾਊਂਡ ਵਗੈਰਾ ਹੈ, ਉਹ ਉਹਨਾਂ ਦੀ ਪ੍ਰੋਪਰ ਇੱਕ ਟਾਈਮਿੰਗ ਹੈਗੀ ਹੈ, ਸਵੇਰੇ 9 ਤੋਂ 5 ਦੇ ਹਿਸਾਬ ਨਾਲ।
ਫਿਰ ਤੁਸੀਂ ਐਮਰਜੈਂਸੀ ਸੇਵਾਵਾਂ ਜਿੱਦਾਂ ਫਸਟ ਏਡ ਵਗੈਰਾ ਦਾ, ਉਹਦੇ ਵਾਸਤੇ ਵੀ?
ਨਹੀਂ, ਉਹ ਐਕਚੁਅਲੀ ਉਹ ਹਸਪੀਟਲ ਪ੍ਰੋਫਾਈਲ ਹੈਗਾ, ਇਹ ਡਾਇਗਨੋਸਟਿਕ ਸੈਂਟਰ ਹੈ। ਡਾਇਗਨੋਸਟਿਕ ਸੈਂਟਰ 'ਚ ਇਹ ਚੀਜ਼ਾਂ ਨਹੀਂ ਹੁੰਦੀਆਂ। ਡਾਇਗਨੋਸਟਿਕ ਸੈਂਟਰ 'ਚ ਸਿਰਫ ਤੁਹਾਡੇ ਡਾਇਗਨੋਸਟਿਕ ਟੈਸਟਸ ਹੁੰਦੇ ਨੇ, ਟ੍ਰੀਟਮੈਂਟ ਨਹੀਂ ਹੁੰਦਾ। ਤੇ ਉਹ
ਰੇਟ ਨੇ ਸਰ, ਬਾਕੀ ਨੂੰ ਅਲੱਗ ਨੇ?
ਰੇਟ ਸਾਡੇ ਜਿਹੜੇ ਨੇ, ਉਹ ਤਕਰੀਬਨ ਅਸੀਂ ਸਾਰਿਆਂ ਨੂੰ ਲੋਐਸਟ ਰੱਖੇ ਨੇ। ਜਿਹੜੇ ਲੁਧਿਆਣਾ ਜਾਂ ਜਲੰਧਰ ਜਾਂ ਫਗਵਾੜਾ ਜਿਹੜੇ ਡਾਇਗਨੋਸਟਿਕ ਸੈਂਟਰਾਂ ਤੇ ਜਿਹੜੇ ਰੇਟਸ ਨੇ, ਸਾਡੇ ਰੇਟ ਉਹਨਾਂ ਤੋਂ ਲੋਅਰ ਨੇ। ਜਿਹੜੇ ਲੋਕ ਇੱਥੋਂ ਆਪਣਾ ਤੇਲ ਖਰਚ ਕੇ ਜਾਂ ਟਾਈਮ ਖਰਾਬ ਕਰਕੇ ਜਾਣਗੇ ਵੀ, ਉਹਨਾਂ ਨਾਲੋਂ ਬੈਨੀਫਿਟ ਉਹਨਾਂ ਨੂੰ ਇੱਥੇ ਇੱਕ ਤਾਂ ਟਾਈਮ ਬਚੇਗਾ, ਇੱਕ ਉਹਨਾਂ ਦਾ ਪੈਸਾ ਬਚੇਗਾ, ਇੱਕ ਉਹਨਾਂ ਨੂੰ ਡਾਇਗਨੋਸਟਿਕ ਫਾਸਟ ਕੰਮ ਮਿਲੇਗਾ।
ਅੱਜ ਬਹੁਤ ਹੀ ਖੁਸ਼ੀ ਦਾ ਪਲ ਆ, ਖੁਸ਼ੀ ਦਾ ਸਮਾਂ ਆ ਕਿ ਹਲਕਾ ਵਿਧਾਨ ਸਭਾ ਫਿਲੌਰ ਦੇ, ਸ਼ਹਿਰ ਫਿਲੌਰ ਦੇ ਵਿੱਚ ਬਹੁਤ ਹੀ ਵੱਡੀ ਇੱਕ ਲੋੜ ਸੀ ਔਰ ਖਾਸ ਤੌਰ ਤੇ ਪੇਸ਼ੈਂਟ ਨੂੰ ਜਿਹੜਾ ਹੈਗਾ ਸਾਡੇ ਜਲੰਧਰ, ਫਗਵਾੜੇ, ਲੁਧਿਆਣੇ ਵਗੈਰਾ ਜਾਣਾ ਪੈਂਦਾ ਸੀ। ਇੱਥੇ ਸਾਡੇ ਪੈਂਕੀ ਬਾਊ ਹੁਣਾਂ ਨੇ ਬਹੁਤ ਇੱਕ ਵੱਡਾ ਯਤਨ ਕੀਤਾ ਆ, SP diagnostic centre ਜਿਹੜਾ ਹੈਗਾ ਚਲਾਇਆ ਹੈਗਾ। ਉਹਦਾ ਵਿੱਚ ਨਵੀਂ ਦੇਖੀਆਂ ਮਸ਼ੀਨਾਂ, ਨਵੀਂ ਟੈਕਨੋਲੋਜੀ ਜਿਹੜੀ ਹੈ, ਜਿਸ ਤਰ੍ਹਾਂ ਸਕੈਨਿੰਗ ਦੀ ਮਸ਼ੀਨ ਹੈਗੀ ਆ, ਇਹ ਡਾਕਟਰ ਸਾਹਿਬਾਨਾਂ ਨੇ ਵੇਖਿਆ, ਬਹੁਤ ਹੀ ਸਲਾਹਿਆ, ਸਾਡੇ ਹਮਿੰਗੀ ਸਰ ਨੇ ਵੇਖੇ ਨੇ ਔਰ ਉਹ ਬਹੁਤ ਹੀ ਵੱਡੀ ਇਹ ਜਨਤਾ ਨੂੰ ਜਿਹੜੀ ਹੈਗੀ ਇੱਕ ਸੁਵਿਧਾ ਮਿਲਣ ਵਾਲੀ ਗੱਲ ਕਹੂੰਗਾ ਮੈਂ ਕਹਿੰਦਾ। ਦੇਖੋ, ਕਮਰਸ਼ੀਅਲ ਤੌਰ ਤੇ, ਵਪਾਰਕ ਤੌਰ ਤੇ ਤਾਂ ਸਾਰਾ ਕੰਮ ਚੱਲਦਾ ਆ, ਪਰੰਤੂ ਮੇਰੇ ਹਿਸਾਬ ਨਾਲ ਇਹ ਜਿਹੜਾ ਹੈਗਾ ਇੱਕ ਮਾਨਵਤਾ ਤੇ ਮਨੁੱਖਤਾ ਦੀ ਭਲਾਈ ਦੇ ਲਈ ਵੀ ਕੰਮ ਹੋਣਾ ਹੈਗਾ, ਕਿਉਂਕਿ ਸਮੇਂ ਸਿਰ ਅੱਧਾ ਅੱਧਾ, ਪੌਣਾ ਪੌਣਾ ਘੰਟਾ ਜਾਣ ਨੂੰ ਲੱਗ ਜਾਂਦਾ ਸੀ, ਜਦ ਤੱਕ ਜਿਹੜੀ ਸੀ ਕੋਈ ਨਾ ਕੋਈ ਕੀਮਤੀ ਜਾਨ ਜਿਹੜੀ ਸੀ ਉਹ ਹੱਥੋਂ ਬੈਠਦੀ ਸੀ। ਪਰੰਤੂ ਹੁਣ ਸਮੇਂ ਤੇ ਇੱਥੇ ਜਿਹੜਾ ਹੈਗਾ ਜਦੋਂ ਸਕੈਨਿੰਗ ਵਗੈਰਾ ਜਾਂ ਦੂਸਰੇ ਤੀਸਰੇ ਟੈਸਟ ਹੋਣੇ ਆ, ਉਹਨਾਂ ਤੋਂ ਪਤਾ ਲੱਗ ਜਾਏਗਾ ਤਾਂ ਮੌਕੇ ਤੇ ਜਿਹੜਾ ਹੈਗਾ ਪੇਸ਼ੈਂਟ ਨੂੰ ਜਿਹੜਾ ਹੈਗਾ ਟ੍ਰੀਟਮੈਂਟ ਮਿਲਣਾ ਸ਼ੁਰੂ ਹੋ ਜਾਏਗਾ, ਸੋ ਉਹਦੀ ਜਿਹੜੀ ਹੈਗੀ ਹੈ ਜਾਨ ਬਚ ਸਕਦੀ ਆ। ਸੋ ਮੈਂ ਅੱਜ ਦੇ ਇਸ ਸ਼ੁਭ ਮੌਕੇ ਤੇ ਮੈਂ ਪੈਂਕੀ ਬਾਊ ਨੂੰ, ਉਹਨਾਂ ਦੇ ਪੂਰੇ ਬਸੰਤ ਰਾਏ ਪਰਿਵਾਰ ਸਾਰੇ ਨੂੰ ਜਿਹੜਾ ਹੈਗਾ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ ਹਾਂ ਔਰ ਧੰਨਵਾਦ ਕਰਦਾ ਹਾਂ। ਡਾਕਟਰਾਂ ਦੀ ਸਮੁੱਚੀ ਟੀਮ ਸਾਡੇ ਖੜੇ ਨੇ, ਸਾਡੇ ਬਹੁਤ ਹੀ ਸਤਿਕਾਰਤ ਪ੍ਰਮੋਦ ਬਸੰਤ ਰਾਏ ਜੀ, ਜਿਨ੍ਹਾਂ ਦੇ ਯਤਨਾਂ ਸਦਕਾ ਜਿਹੜਾ ਹੈਗਾ ਇਹ ਸਾਰਾ ਜਿਹੜਾ ਹੈਗਾ ਕਾਰਜ ਜਿਹੜਾ ਹੈਗਾ ਸਿਰੇ ਚੜ੍ਹਿਆ। ਸੋ ਮੈਂ ਸਾਰੀ ਹੀ ਬਸੰਤ ਰਾਏ ਪਰਿਵਾਰ ਨੂੰ ਜਿਹੜਾ ਹੈਗਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਮਾਨਵਤਾ ਤੇ ਮਨੁੱਖਤਾ ਦੀ ਭਲਾਈ ਲਈ ਇਸੇ ਤਰ੍ਹਾਂ ਕੰਮ ਕਰਦੇ ਰਹਿਣਗੇ। ਧੰਨਵਾਦ।
Really appreciable. As the son is Phillaur, is best received. I served the people for 5 years, 80 to 85. Then I shifted to Phagwara, then to election. I always remember the Phillaur. I start my political life from the Phillaur. I learned so many things, how to speak, how to deal with the pupils, how to deal with the different, different castes and creeds. So now I spend as 82 till now, I think it's 50 year old, 50 ਸਾਲ ਮੇਰੀ ਉਮਰ ਪੋਲਿਟਿਕਸ ਹੈਗੀ। I thank you, Maiya Darbar, for the religious place, society, social society, religious ਜਥੇਬੰਦੀਆਂ ਹੋਰ ਜਿੰਨੇ ਵੀ ਹੈਗੇ ਨੇ, ਉਹਨਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ। I am now in the politics very active. Due to age ਕਰਕੇ some problem is there, but no, I don't feel anything. So I blessed by the Phillaur. Now I came to Phillaur to open this laboratory, SP laboratory. Mr. Pinky is very close to me, he's a family member. And the other brother, Pinky as well, is my all over, my colleague.
I congratulate the Pinky family and whole of the family. And brother is Pinky's brother. Thank you very much for long living. I pray to God for have a good health and others facility for the happiness of the life. It's okay.